ਕਿਸਾਨ ਭਰਾਵੋ, ਭਾਰਤ ਦੀ ਪਹਿਲੀ PTO ਵਾਲੀ ਟਰਾਲੀ, ਪਹਿਲੀ PTO ਵਾਲੀ ਟਰਾਲੀ ਬਾਈ ਮਾਘੀ ਦੇ ਮੇਲੇ ਤੇ ਲੈ ਕੇ ਆਇਆ, ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੁਸੀਂ ਆਪਦੀ ਜੀ ਆਇਆਂ ਨੂੰ ਕਹਿੰਦੇ ਆ, ਤੇ ਆਪਦੀ ਫਰਮ ਦਾ ਨਾਮ ਦੱਸੋ ਜੀ, ਕੀ ਆ ਜੀ?
ਮਾਘੀ ਮੇਲੇ ਤੇ ਆਇਆ ਜੀ ਆਇਆਂ ਕਹਿੰਦੇ ਆ। ਆਪਣੀ ਫਰਮ ਦਾ ਨਾਮ ਹੈਗਾ ਜੀ ਜੈਲਦਾਰ ਇਨੋਵੇਸ਼ਨ, ਹਯਾਤਪੁਰ ਮੁਕੇਰੀਆਂ।
ਤੁਹਾਨੂੰ ਵਿਖਾ ਵੀ ਦਈਏ, ਜੈਲਦਾਰ ਇਨੋਵੇਸ਼ਨ। ਤੇ ਤੁਸੀਂ ਇਹ ਕਿੱਥੇ ਮੈਨੂਫੈਕਚਰ ਕਰਦੇ ਆ ਜੀ?
ਹਾਂਜੀ ਹਾਂਜੀ। ਅਸੀਂ ਮੁਕੇਰੀਆਂ ਦੇ ਨਾਲ ਸਾਡਾ ਪਿੰਡ ਪੈਂਦਾ ਹਯਾਤਪੁਰ ਕੋਟਲੀ, ਉੱਥੇ ਮੈਨੂਫੈਕਚਰਿੰਗ ਹੁੰਦੀ, ਪਲਾਂਟ ਸਾਡਾ ਉੱਥੇ ਹੀ ਹੈਗਾ ਭਾਜੀ।
ਠੀਕ ਆ ਜੀ। ਇਹ ਠੀਕ ਆ ਜੀ। ਤੇ ਜਿਹੜੀ ਆਪਣੀ ਇਹ ਟਰਾਲੀਆਂ ਜੀ, ਇਹਦੇ ਸਾਈਜ਼ ਤੁਸੀਂ ਕੀ ਕੀ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਸਾਈਜ਼ਾਂ ਤੋਂ ਗੱਲ ਸ਼ੁਰੂ ਕਰੀਏ ਆਪਾਂ।
ਸਾਈਜ਼ ਭਾਜੀ ਇੱਦਾਂ ਇਹ ਕਸਟਮਰ ਦੀ ਚੋਇਸ ਆ, ਜਿੱਦਾਂ ਦਾ ਮਰਜ਼ੀ ਬਣਵਾ ਸਕਦੇ ਆ।
ਹਾਂ,
ਸਾਡੇ ਤੋਂ 10 ਫੁੱਟ ਤੋਂ ਲੈ ਕੇ 25 ਫੁੱਟ ਤੱਕ ਟਰਾਲੀਆਂ, 30 ਫੁੱਟ ਤੱਕ ਬਣਾਉਂਦੇ ਆ।
ਠੀਕ ਆ। 10 ਫੁੱਟ ਤੋਂ ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀ ਸਾਈਜ਼ ਬਣਾ ਸਕਦੇ।
ਬਾਕੀ
ਜਿਹੜੀ ਹੁਣ ਇੱਥੇ ਆਪਣੇ ਟਰਾਲੀ ਲੈ ਕੇ ਆਂਦੀ ਡਿਸਪਲੇ ਤੇ, ਇਹਦਾ ਸਾਈਜ਼ ਦੱਸੋ ਜੀ ਕੀ ਆ?
ਇਹਦਾ ਹੈਗਾ 18.5, 7.75 ਚੜਾਈ ਆ, 2 ਫੁੱਟ ਦੀ ਹਾਈਟ ਆ, 3 ਫੁੱਟ ਦਾ ਬੈੱਡ ਰਹੇਗਾ ਇਹਦੇ ਨਾਲ ਭਾਜੀ।
ਠੀਕ ਆ, 18.5 ਫੁੱਟ ਦੀ ਲੰਬਾਈ ਆ। ਠੀਕ ਆ। ਤੇ ਆਹ ਇਹਦਾ ਬਈ ਆਹ ਉਚਾਈ ਕਿੰਨੀ ਆ?
ਇਹਦੀ 2 ਫੁੱਟ ਭਾਜੀ।
2 ਫੁੱਟ ਆਹ ਵਾੜ ਆ। ਤੇ ਗਾਂਹ ਬੈੱਡ ਕਿੰਨਾ ਜੀ ਇਹਦਾ ਉੱਪਰ?
ਹਾਂਜੀ ਹਾਂਜੀ। 3 ਫੁੱਟ ਦਾ ਬੈੱਡ ਰਹੇਗਾ ਇਹਦੇ ਭਾਜੀ।
3 ਫੁੱਟ ਦਾ ਬੈੱਡ ਆ। ਤੇ
ਬਾਕੀ ਉਹ ਕਸਟਮਰ ਦੀ ਚੋਇਸ ਆ, ਜਿੱਦਾਂ ਦਾ ਮਰਜ਼ੀ ਲਵਾ ਸਕਦੇ ਆ, 4 ਫੁੱਟ ਵੀ ਲਵਾ ਦੇ, 2.5 ਫੁੱਟ ਵੀ ਲਵਾ ਸਕਦੇ।
ਜਿੱਦਾਂ ਦਾ ਮਰਜ਼ੀ ਲਵਾ ਸਕਦੇ ਆ। ਠੀਕ ਆ। ਤੇ ਜਿਹੜਾ ਬਈ ਆ ਆਪਣਾ ਲੱਗਿਆ PTO ਵਾਲਾ ਗੇਅਰ।
ਇਹ ਆਪਣਾ ਗੇਅਰ ਆ ਗਿਆ ਜੀ।
ਠੀਕ ਆ,
ਜਿੱਦਾਂ ਕਿ ਨਾਂ ਦੇ ਆਪਣੀ ਖੇਤ ਚੋਂ ਲੱਦੀ ਟਰਾਲੀ 2 4 4 5 ਟਰੈਕਟਰ ਨਹੀਂ ਕੱਢਦੇ, ਉੱਥੇ ਇਕੱਲਾ ਟਰੈਕਟਰ 20 11 ਕੱਢ ਦੂਗਾ ਆਪਣਾ 20।
ਠੀਕ ਆ, ਬਾਹਰ ਕੱਢ ਸਕਦੇ ਆ। ਨਹੀਂ ਕੱਢਦੇ ਬਈ, ਅਗਲਾ ਟਰਾਲਾ ਵੇਖ ਕੇ ਹੀ ਭੱਜ ਜਾਂਦਾ ਯਾਰ ਕਿ ਨਹੀਂ ਨਿਕਲਣਾ। ਪਰ ਆਹ ਜਿਹੜਾ ਗੇਅਰ ਆ ਤੇ ਬਈ
ਹਾਂਜੀ ਹਾਂਜੀ। ਪਰ ਸਾਰੀ ਕਮਾਲ ਇਹਦਾ, ਇਹਦੇ ਨਾਲ 5 ਤੋਂ 6 ਟਰੈਕਟਰਾਂ ਦਾ ਕੰਮ ਕਰਦੀ ਹੈ ਭਾਜੀ।
ਆਹ 5 ਤੋਂ 6 ਟਰੈਕਟਰ ਦਾ ਕੰਮ ਕੱਲਾ ਟਰੈਕਟਰ ਕਰਦਾ, ਕੱਲਾ ਟਰੈਕਟਰ ਕਰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ
ਜਦੋਂ ਗੇਅਰ ਬਾਕਸ ਲੱਗ ਜਾਂਦਾ, ਇਕੱਲਾ ਟਰੈਕਟਰ 5 ਤੋਂ 6 ਟਰੈਕਟਰਾਂ ਦਾ ਕੰਮ।
ਠੀਕ ਆ, ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਲੋੜਵੰਦ ਵੀਰ ਟਰਾਲੀ ਲੈਣ ਦੀ ਸੋਚ ਰਹੇ ਆ ਤਾਂ ਥੋੜੇ ਜਿਹੇ ਪੈਸਿਆਂ ਦਾ ਫਰਕ ਪੈਣਾ, ਤੁਸੀਂ ਆਹ ਟਰਾਲੀ ਲੈ ਸਕਦੇ ਆ। ਤੇ ਇਹਦਾ ਬਾਈ ਜੀ ਕਿੰਨੇ HP ਦਾ ਟਰੈਕਟਰ ਸ਼ੁਰੂ ਹੋ ਜਾਊਗਾ?
ਇਹਦੇ ਤੇ ਬਾਈ ਜੀ ਤੁਸੀਂ ਜੀਟਰ 20 11 ਵੀ ਲਿਆ ਕੇ ਕੱਢ ਸਕਦੇ ਆ।
20 11, ਯਾਨੀ ਕਿ 25 HP ਵਾਲਾ ਟਰੈਕਟਰ ਚੱਲ ਪਊਗਾ ਇਸ ਤੇ।
ਹਾਂਜੀ ਹਾਂਜੀ।
ਯਾਨੀ ਕਿ ਵੇਖਣ ਨੂੰ ਐਂ ਲੱਗਦਾ ਕਿ ਖਾਲੀ ਵੀ ਨਹੀਂ ਰੋੜਿਆ ਜਾਣਾ, ਪਰ 25 HP ਵਾਲਾ ਟਰੈਕਟਰ ਭਰੇ ਨੂੰ ਬਾਹਰ ਕੱਢ ਲਿਆਊਗਾ।
20 ਹਾਰਸ ਪਾਵਰ। ਹਾਂਜੀ ਹਾਂਜੀ।
ਇਹ ਤੁਸੀਂ ਤਜਰਬਾ ਬਾਈ ਤੁਹਾਡੇ ਆ ਕੇ ਕਰ ਵੀ ਸਕਦੇ ਉੱਥੇ।
ਹਾਂਜੀ, ਜਦੋਂ ਮਰਜ਼ੀ ਬਾਈ ਜੀ, ਜੀ ਆਇਆਂ ਨੂੰ।
ਹਾਂ, ਉੱਥੇ ਆ ਕੇ ਬਾਈ ਕਹਿੰਦੇ ਤੁਸੀਂ ਚੈੱਕ ਵੀ ਕਰ ਸਕਦੇ ਆ। ਹੁਣ ਗੱਲ ਕਰੀਏ ਬਾਈ ਇਹਦੇ weight ਕਿੰਨਾ ਜੀ ਇਹਦਾ?
ਬਾਕੀ ਭਾਜੀ ਇਹਦਾ weight ਰਹੂਗਾ ਆਪਣਾ 48 ਤੋਂ 50 ਦੇ ਵਿੱਚ ਵਿੱਚ ਰਹੇਗਾ।
48 ਤੋਂ 50 ਕੁਇੰਟਲ ਦੇ। ਇੱਧਰਲੇ ਪਾਸੇ ਬਈ ਅਸੈਸਰੀ ਵਿਖਾ ਦਈਏ ਹੁਣ ਕੀ ਕੁਛ ਲਾਇਆ ਤੁਸੀਂ।
ਇਸ ਤਰ੍ਹਾਂ ਜਿੱਦਾਂ ਡਰਿੰਕ ਬਾਕਸ ਲੱਗਿਆ ਹੋਇਆ ਆਪਣੇ, ਸਲੀਪਿੰਗ ਬੈੱਡ ਲੱਗਾ ਹੋਇਆ।
ਡਰਿੰਕ ਬਾਕਸ ਲੱਗਾ ਇਹਦੇ ਵਿੱਚ। ਠੀਕ ਆ, ਇਹ ਗੰਨੇ ਵਾਲਾ ਜੀ ਮੇਨ।
ਹਾਂਜੀ, ਇਹ ਗੰਨੇ ਵਾਸਤੇ, ਗੰਨੇ ਦੇ ਫਾਰਮਰ ਨੂੰ ਜ਼ਰੂਰਤ ਪੈਂਦੀ ਆ।
ਠੀਕ ਆ, ਗੰਨੇ ਵਾਲੇ ਫਾਰਮਰ ਨੂੰ ਇਸ ਟਰਾਲੇ ਦੀ ਲੋੜ ਪੈਂਦੀ। ਬਾਈ ਚਾਂਸ ਉੱਤੇ ਸੌਣਾ ਮੰਜਾ ਲੱਗਾ, ਕੋਈ ਆਪਦਾ ਪਰਸਨਲ ਸਮਾਨ ਆ ਖਾਣ ਪੀਣ ਵਾਲਾ ਵਿੱਚ ਰੱਖ ਸਕਦਾ।
ਹਾਂਜੀ, ਮਿੱਲ ਦੇ ਵਿੱਚ ਹਾਂਜੀ ਪਰਸਨਲ ਸਮਾਨ ਰੱਖ ਸਕਦੇ
ਟੂਲ ਬਾਕਸ ਦੋਵੇਂ ਪਾਸੇ ਹੀ।
ਦੋਵੇਂ ਪਾਸੇ ਭਾਜੀ।
ਠੀਕ ਆ, ਦੋਵੇਂ ਪਾਸੇ ਟੂਲ ਬਾਕਸ, ਦੋਵੇਂ ਪਾਸੇ ਬਾਰੀਆਂ।
ਹਾਂਜੀ ਹਾਂਜੀ। ਬਾਰੀ ਇੱਕ ਪਾਸੇ ਰਹੂਗੀ ਭਾਜੀ।
ਠੀਕ ਆ, ਬਾਰੀ ਇੱਕ ਪਾਸੇ, ਦੋਵੇਂ ਪਾਸੇ ਵੀ ਕਰਵਾ ਸਕਦੇ ਆ ਜਿਵੇਂ।
ਕਰਵਾ ਸਕਦੇ ਹੋ, ਉਹ ਤੁਹਾਡੀ ਇੱਛਾ ਬਾਈ।
ਹਾਂ, ਜਿਵੇਂ ਇੱਧਰਲੇ ਪਾਸੇ ਬਾਈ ਕੋਲੇ ਇੱਕ ਹੋਰ ਟਰਾਲਾ।
ਝੂਲਾ ਸਿਸਟਮ ਵਾਲੀ ਟਰਾਲੀ ਆ ਗਈ ਆਪਣੀ, ਸਵਿੰਗ।
ਝੂਲਾ ਸਿਸਟਮ ਕੀ ਹੁੰਦਾ ਬਈ ਇਹ? ਠੀਕ ਆ,
ਜਿੱਦਾਂ ਟਾਇਰ ਆਪਣੇ ਕਿਨਾਂ ਦੇ ਆਮ ਆਪਾਂ ਟਰਾਲੀਆਂ ਦੇਖਦੇ ਆ, ਉਹਦੇ 'ਚ ਫਿਕਸ ਹੁੰਦੇ ਆ।
ਹਾਂ, ਆਹਾ ਫਿਕਸ ਹੁੰਦੇ ਆ।
ਜਦੋਂ ਆਪਣੇ ਅਗਲੇ ਟਾਇਰ ਬ੍ਰੇਕ ਤੇ ਚੜੇ ਫਿਰ।
ਤੇ ਇਹ ਉੱਪਰੋਂ ਚੱਕੇ ਜਾਂਦੇ ਆ।
ਹਾਂਜੀ, ਇਹ ਚੱਕੇ ਜਾਂਦੇ, ਹਵਾ 'ਚ ਹੋ ਜਾਂਦੇ ਆ।
ਠੀਕ ਆ,
ਜਦੋਂ ਪਿਛਲੇ ਚੜ੍ਹਦੇ ਆ, ਫਿਰ ਅਗਲੇ ਚੱਕੇ ਜਾਂਦੇ, ਫਿਰ ਟਰਾਲੀ ਦੱਬ ਜਾਂਦੀ ਆ ਇੱਕਦਮ।
ਠੀਕ ਆ। ਇਹਦੇ ਨਾਲ ਆਂਟ ਲੱਗਦੀ ਸੀਗੀ, ਹੁਣ ਉਹ ਸਿਸਟਮ ਖਤਮ ਕਰਤਾ।
ਹਾਂਜੀ ਹਾਂਜੀ,
ਵਿਖਾ ਦਈਏ ਤੁਹਾਨੂੰ ਵਿਚਾਲੇ ਜਿਵੇਂ ਪੈਨ ਲਾ ਕੇ ਜਿਵੇਂ ਕੰਪਿਊਟਰ ਕਰਾਹਾ ਹੁੰਦਾ, ਐਂ ਕੰਮ ਕਰਦਾ।
ਇਹ ਪੂਰਾ ਸਿਸਟਮ। ਹਾਂਜੀ ਹਾਂਜੀ, ਸਵਿੰਗ ਦਾ ਦਿੱਤਾ ਸੀ। 8 ਤੋਂ 10 ਇੰਚ ਦੀ ਇਹਦੀ ਸਵਿੰਗ ਹੈਗੀ ਆ।
ਠੀਕ ਆ,
ਜਿੱਦਾਂ ਵੱਟ ਬੰਨੇ ਤੇ ਚੜ੍ਹਦਾ ਤੇ ਟਾਇਰ ਆਪਣੇ ਆਪ ਉੱਪਰ ਨੀਵਾਂ ਹੋ ਜਾਂਦੇ ਆ।
ਉੱਚੇ ਨੀਵੇਂ ਹੋ ਜਾਂਦੇ ਆ। ਤੇ ਇੱਕ ਤੁਸੀਂ ਕਹਿੰਦੇ ਸੀ ਜਦੋਂ ਆਪਾਂ ਮੋੜ ਤੇ ਮੁੜਦੀ ਆ, ਉਹਦੇ ਵਿੱਚ ਕੀ ਫੀਚਰ ਦਿੱਤਾ ਜੀ?
ਹਾਂਜੀ ਹਾਂਜੀ, ਉਹਦੇ 'ਚ ਫੀਚਰ ਇਹ ਦਿੱਤਾ, ਆਪਣੇ ਪਿਛਲੇ ਟਾਇਰ ਉੱਪਰ ਚੱਕੇ ਜਾਣਗੇ, ਹਵਾ 'ਚ ਹੋ ਜਾਣਗੇ, ਜਿੱਦਾਂ ਮਰਜ਼ੀ ਤੁਸੀਂ ਚਲਾਈ ਜਾਓ।
ਉਹ ਆਪਣੇ ਟਰੈਕਟਰ ਨਾਲ ਹਾਈਡ੍ਰੋਲਿਕ ਸਿਸਟਮ ਨਾਲ ਆਪਾਂ ਚੱਲਦੀ ਵੀ ਵਿਖਾਵਾਂਗੇ ਤੁਹਾਨੂੰ, ਉੱਥੇ ਤੁਸੀਂ ਕਰ ਸਕਦੇ ਆ।
ਹਾਂਜੀ ਹਾਂਜੀ,
ਬਾਕੀ ਤੁਹਾਨੂੰ ਹੋਰ ਵਿਖਾਈਏ, ਜਿਵੇਂ ਆਹ ਅਸੈਸਰੀ, ਜਿਵੇਂ ਜਿਹੋ ਜੀ ਮਰਜ਼ੀ ਲਵਾ ਸਕਦੇ ਆ।
ਬਾਕੀ ਅਸੈਸਰੀ ਇਹ ਤਾਂ ਸਾਰੀਆਂ ਕੰਪਨੀਆਂ ਜਾਂਦੀਆਂ ਨੇ। ਹਾਂਜੀ ਹਾਂਜੀ,
ਤੇ ਇਧਰਲੇ ਪਾਸਿਓਂ ਬਈ ਇਹਦਾ ਵੀ ਗੇਅਰ ਬਾਕਸ ਵਿਖਾ ਦਈਏ, ਆ ਜਾ। ਆਹ ਹੈਗਾ ਟੂਲ ਬਾਕਸ, ਸਟਿੱਕਰ ਵਗੈਰਾ, ਜਿਹੋ ਜਿਹਾ ਤੁਸੀਂ ਕੁਛ ਕਹੋਗੇ, ਆਪਦੇ ਫਾਰਮ ਦਾ ਨਾਮ, ਕੋਈ ਵੀ ਚੀਜ਼ ਲਗਵਾ ਸਕਦੇ ਆ। ਤੇ ਆਹ ਜਿਹੜਾ ਗਾਟਾ ਬਾਈ,
ਇਹ ਗਾਟਾ ਬਾਈ ਜੀ ਆਪਾਂ ਨੂੰ ਫਾਰਮ ਟਰੈਕ ਮੈਸੀ ਵਾਸਤੇ, ਜਿਨ੍ਹਾਂ ਦੀ ਇਹਨਾਂ ਦੇ ਹੁੱਕ ਜ਼ਿਆਦਾ ਅੰਦਰ ਹੁੰਦੀ, ਉਹਦੇ ਤੇ ਰਹਿੰਦਾ ਲੋੜ
ਹਾਂ, ਜਿਹਦਾ ਹਿੱਸਾ ਜ਼ਿਆਦਾ ਅੱਗੇ ਨੂੰ, ਜਿਵੇਂ 36 ਦੀ ਹਾਲੈਂਡ ਦੀ ਆ, ਉਹਨਾਂ ਦਾ ਹਿੱਸਾ ਜ਼ਿਆਦਾ ਅੱਗੇ ਨੂੰ, ਮੈਸੀ ਨੂੰ, ਉਹਦੇ ਵਾਸਤੇ ਸਪੈਸ਼ਲ ਤਿਆਰ ਕੀਤਾ ਇਹ।
ਜਿਹੜੀ ਬਾਕੀ PTO shaft ਜਿਨ੍ਹਾਂ ਦੀ ਜ਼ਿਆਦਾ ਨੀਵੀਂ ਨਾ, ਫਾਰਮ ਟਰੈਕ ਹੁੰਦੀ ਆ, ਉਹਨਾਂ 'ਚ ਲੋੜ ਪੈਂਦੀ।
ਹਾਂ, ਉਹਨਾਂ
ਮੈਸੀ ਦੀ ਹੁੱਕ ਨੀਵੀਂ ਹੁੰਦੀ ਆ, ਉਹਦੇ 'ਚ ਕੀ ਆ, ਟਰਾਲੀ ਫਿਰ ਅੱਗੋਂ ਨੀਵੀਂ ਚੱਲਦੀ ਆ।
ਠੀਕ ਆ ਜੀ,
ਇਸ ਗਾਟੇ ਦੇ ਨਾਲ ਕਹਿੰਦੇ ਟਰਾਲੀ ਦਾ ਲੈਵਲ ਹੋ ਜਾਂਦਾ।
ਲੈਵਲ ਹੋ ਕੇ ਰਹਿੰਦੀ ਹੈ, ਯਾਨੀ ਕਿ ਇਹ ਨਹੀਂ ਜਾਂ ਉੱਚੀ ਜੀ ਨਹੀਂ ਰਹਿੰਦੀ ਜਾਂ ਨੀਵੀਂ ਜੀ ਨਹੀਂ ਰਹਿੰਦੀ, ਡਿੱਗਦੀ ਨਹੀਂ।
ਇਹ ਵੀ ਸਾਡਾ ਗਾਟਾ, ਹਾਂਜੀ ਹਾਂਜੀ, ਇਹ ਵੀ ਕੰਪਨੀ ਵੱਲੋਂ ਹੀ ਚੱਲਦਾ।
ਤੇ ਜਿਹੜੇ ਇਹਦੇ ਵਿੱਚ ਬਈ ਤੁਸੀਂ ਜਿਹੜਾ ਰੰਗ ਦੀ ਪੇਂਟ ਦੀ ਦੱਸੋ ਕੀ ਗਾਰੰਟੀ ਦੇ ਰਹੇ ਆ ਜੀ?
ਪੇਂਟ ਦੀ ਭਾਜੀ ਆਪਣਾ ਟੂਕੇ ਦਾ ਤੇ ਐਸਪਾ ਦਾ ਪੇਂਟ ਵਰਤਦੇ ਅਸੀਂ, ਕੁਆਲਿਟੀ ਵਧੀਆ ਰਹਿੰਦੀ।
ਠੀਕ ਆ, ਕੁਆਲਿਟੀ ਪੂਰੀ ਪੇਂਟ ਦੀ ਵੀ ਦਿੱਤੀ ਜਾਊਗੀ।
ਬਾਕੀ ਕੋਈ ਵੀ ਪੀਸ ਲੱਗਦਾ, ਬਿਫੋਰ ਪੇਂਟ ਹੁੰਦਾ ਭਾਜੀ ਆਪਣਾ।
ਠੀਕ ਆ, ਬਿਫੋਰ ਪੇਂਟ ਦਾ ਕਹਿਣ ਦਾ ਮਤਲਬ ਇਹ ਨਹੀਂ ਇਕੱਲਾ ਬਾਹਰੋਂ ਬਾਹਰੋਂ ਰੰਗ ਆ, ਅੰਦਰੋਂ ਵੀ ਇਹ ਚੀਜ਼ਾਂ ਸਾਰੀਆਂ ਰੰਗ ਹੋਣਗੀਆਂ ਇੱਕ ਨੰਬਰ ਕੁਆਲਿਟੀ ਦੇ ਵਿੱਚ।
ਹਾਂਜੀ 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 ਭਾਜੀ, ਬਾਕੀ ਪਹਿਲਾਂ ਆਪਣੀ ਸਫਾਈ ਬਹੁਤ ਹੁੰਦੀ ਆ, ਫੇਰ ਪੇਂਟ ਹੁੰਦਾ।
ਠੀਕ ਆ, ਠੀਕ ਆ। ਬਾਕੀ ਮੇਨ ਗੱਲ ਆ, ਬਾਈ ਹੋਰਾਂ ਦਾ ਨਾਮ ਚੱਲਦਾ PTO ਵਾਲੀਆਂ ਟਰਾਲੀਆਂ ਦੇ ਵਿੱਚ।
ਰੰਗ ਵੀ ਆ, ਬਾਕੀ ਜਿਹੜੀਆਂ ਚੀਜ਼ਾਂ ਆਪਣੇ ਕੰਮ ਦੀਆਂ ਉਹ ਵੀ ਬਹੁਤ ਹੈਗੀਆਂ। ਜਿੱਦਾਂ ਭਾਜੀ ਇਹਦੇ 'ਚ ਆਪਣਾ 3 ਇੰਚੀ ਦਾ ਬੁਸ਼ ਪਾਇਆ ਹੁੰਦਾ, ਟੈਂਪਰ ਸਰੀਆ ਲੱਗਾ ਹੋਊਗਾ ਫਿਰਕੀ ਦੇ ਵਿੱਚ।
ਹਾਂ, ਠੀਕ ਆ, ਠੀਕ ਆ,
ਆਮ ਆਪਾਂ ਟਰਾਲੀ 'ਚ ਦੇਖਦੇ ਹਾਂ, ਇਹ ਸਾਲ ਦੋ ਸਾਲਾਂ 'ਚ ਨਾ ਫਿਰਕੀ ਘਸ ਜਾਂਦੀ ਆ, ਟਕ ਟਕ ਕਰਨ ਲੱਗ ਜਾਂਦੀ ਆ।
ਅੱਛਾ, ਠੀਕ ਆ।
ਉਹਦੇ 'ਚ ਲੇਬਰ ਨੂੰ ਵੀ ਦਿੱਕਤ ਹੁੰਦੀ, ਹਾਦਸਾ ਹੋਣ ਦਾ ਵੀ ਰਿਸਕ ਰਹਿੰਦਾ।
ਮੇਨ ਗੱਲ ਆ ਯਾਰ, ਜਦੋਂ ਰੁਪਈਏ ਇੱਕ ਦਿਨ ਇੱਕ ਵਾਰੀ ਲੱਗਣੇ ਆ।
ਇਹਦੇ 'ਚ ਆਪਣਾ ਕਿਨਾਂ ਦੇ ਆ ਬੁਸ਼ ਲੱਗਾ ਹੋਊਗਾ ਫਿਰਕੀ ਤੇ, ਇਹਦੇ 'ਚ ਵਿੱਚ ਵੀ ਕਿਨਾਂ ਦੇ ਇੰਨਾ ਬੁਸ਼ ਪਾਇਆ 3 ਇੰਚੀ ਦਾ।
ਹਾਂ, ਸਹੀ ਗੱਲ ਆ ਬਾਈ।
ਹਾਂਜੀ ਹਾਂਜੀ, ਟੈਂਪਰ ਸਰੀਆ ਹੋਊਗਾ 22 mm ਦਾ।
ਠੀਕ ਆ,
ਆਮ ਆਪਾਂ ਕਿਨਾਂ ਦੇ ਦੇਖਦੇ ਹਾਂ, ਇਹਦੇ 'ਚ ਪਾਇਆ ਹੁੰਦਾ ਤਕਰੀਬਨ 18-19 mm ਦਾ ਸਰੀਆ, 15 ਦਾ।
ਠੀਕ ਆ ਜੀ। ਬਾਕੀ ਮੇਨ ਗੱਲ ਇਹ ਹੈ ਬਾਈ, ਇਹ ਜਿਵੇਂ ਰੱਸਿਆਂ ਦੀ ਖਿੱਚਾਂ ਪਾਉਣ ਵਾਸਤੇ ਹੋ ਗਿਆ, ਗੰਨੇ ਦੀ ਟਰਾਲੀ ਆ, ਕੋਈ ਆਲੂ ਵਾਸਤੇ, ਇਹ ਜਿਵੇਂ ਗੰਨੇ ਵਾਸਤੇ, ਇਹਦੇ ਬੈੱਡ ਹੋਰ ਕਿਹੜੇ ਤਰ੍ਹਾਂ ਦਾ ਲਾ ਰਹੇ ਆ ਜੀ?
ਹਾਂਜੀ, ਰਸੇ ਗੰਨੇ ਵਾਸਤੇ। ਬੈੱਡ ਇਹਦੇ 'ਚ ਇੱਕ ਐਂਗਲ ਵਾਲਾ ਵੀ ਲਾਉਂਦੇ ਭਾਜੀ, ਸਿੰਪਲ ਵਾਲਾ।
ਠੀਕ ਆ, ਉਹਦੇ ਵਿੱਚ ਪ੍ਰਾਈਸ ਇਕਨੋਮੀ ਮਾਡਲ ਦੇ ਵਿੱਚ ਕੀ ਫਰਕ ਆ ਜੀ?
ਉਹ ਅਸੀਂ ਇਕਨੋਮੀ ਮਾਡਲ ਬਣਾਇਆ ਇੱਕ ਭਾਜੀ, ਜਿੱਦਾਂ ਇਹਨਾਂ ਦੇ ਮਾਲਵੇ ਵਾਸਤੇ ਚਾਹੀਦਾ ਹੋਵੇ ਆਪਾਂ ਨੂੰ ਨਾ, ਉਹ ਤਾਂ ਆਪਾਂ ਨੂੰ ਟਰਾਲੀ ਜ਼ਿਆਦਾ ਕੋਸਟ ਵਾਲੀ ਦੀ ਜ਼ਰੂਰਤ ਨਹੀਂ ਹੈਗੀ।
ਠੀਕ ਹੈ ਜੀ।
ਉਹਦੇ 'ਚ ਆਪਾਂ ਟੂਲ ਬਾਕਸ ਛੋਟਾ ਕਰ ਸਕਦੇ ਹਾਂ, ਲਿੰਕ ਬਾਕਸ ਅਸੈਸਰੀ, ਜਿੱਦਾਂ ਮਟੀਰੀਅਲ ਸਾਡਾ ਸੇਲ ਦਾ ਰਹੂਗਾ ਸਾਰਾ ਟਾਟਾ ਸੇਲ ਦਾ।
ਹਾਂ, ਅਸੈਸਰੀ ਘੱਟ ਜੂਗੀ। ਠੀਕ ਆ, ਮਟੀਰੀਅਲ ਉਹੀ ਰਹਿਣਾ।
ਬਾਕੀ ਆਊਟਰ ਲੁੱਕ ਇਦਾਂ ਦੀ ਰਹੂਗੀ ਉਹਦੀ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ
ਬਾਕੀ ਮੇਨ ਗੱਲ ਇਹ ਆ ਕਿ ਜੇ ਕਿਸੇ ਨੇ ਰੁਪਈਏ ਘੱਟ ਲਾਉਣੇ ਆ, ਬਣਾਉਣੀ PTO ਵਾਲੀ ਆ ਬਾਈ, ਬਿਨਾਂ ਟਾਇਰਾਂ ਤੋਂ ਵੀ ਤੁਸੀਂ ਦੱਸਦੇ ਸੀ ਦੇ ਦਾਂਗੇ।
ਹਾਂਜੀ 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 ਹਾਂਜੀ
ਬਾਈ ਚਾਂਸ ਬਾਈ ਕੋਲੇ ਕਿਸੇ ਕੋਲੇ ਘਰੇ ਟਾਇਰ ਪਏ ਆ ਜਾਂ ਘੱਟ ਪਾਉਣੇ ਆ, ਨਵੇਂ ਜਮਾਂ ਨਹੀਂ ਪਾਉਣੇ, ਤਾਂ ਬਾਈ ਕਹਿੰਦਾ ਤੁਸੀਂ ਆਪਦੇ ਟਾਇਰ ਪਾ ਲਿਓ, ਆਪਾਂ ਇਕੱਲੀ ਟਰਾਲੀ ਤਿਆਰ ਕਰਕੇ ਦੇ ਦਾਂਗੇ, ਹਨਾ ਉਹਦੇ ਵਿੱਚ।
ਹਾਂਜੀ। ਟਰਾਲੀ ਬਾਕੀ ਭਾਜੀ ਅਸੀਂ ਬਿਨਾਂ ਟਾਇਰਾਂ ਤੋਂ ਹੀ ਡੀਲ ਹੁੰਦੀ ਆ, ਟਾਇਰ ਕਸਟਮਰ ਦੀ ਚੁਆਇਸ ਤੇ ਆ।
ਠੀਕ ਆ, ਟਾਇਰ ਕਸਟਮਰ ਦੀ ਚੁਆਇਸ ਤੇ ਦਿੱਤੇ ਜਾਂਦੇ ਆ ਤੁਹਾਨੂੰ। ਆਪਾਂ ਇੱਧਰ ਮੈਂ ਮਗਰਲੇ ਪਾਸੋਂ ਡਾਲੇ ਵਿਖਾ ਦਈਏ, ਜਿਹੜਾ ਤੁਸੀਂ ਆਹ ਲਾ ਰਹੇ ਹੋ ਲੌਕ ਸਿਸਟਮ, ਇਹ ਵੀ ਵਿਖਾ ਦਿਓ ਜੀ ਮਾੜਾ ਖੋਲ ਕੇ।
ਹਾਂਜੀ ਹਾਂਜੀ,
ਇਹ ਹੈਗਾ ਜੀ ਲੌਕ ਸਿਸਟਮ ਇਹਨਾਂ ਡਾਲਾ ਖੋਲ੍ਹਣ ਵਾਸਤੇ।
ਹਾਂਜੀ ਹਾਂਜੀ
ਇਹ ਨਹੀਂਗਾ ਕਿ ਤੁਰਿਆ ਜਾਂਦਾ ਜਾਂ ਡਾਲਾ ਸੱਟ ਮਾਰ ਜੂਗਾ ਜਾਂ ਫੇਟ।
ਹਾਂਜੀ ਹਾਂਜੀ ਭਾਜੀ।
ਸੋਹਣੀ ਵੀ ਚੀਜ਼ ਆ ਤੇ ਕੰਮ ਵੀ ਪੂਰਾ ਦਿੰਦੀ ਆ ਕੱਲੀ।
ਬਾਕੀ ਪਿੱਛੇ ਸਾਡੇ ਕਿਨਾਂ ਦੇ ਆ, ਇਹਦੇ 'ਚ ਪੰਜ ਚੈਨਲ ਦਿੱਤੇ ਹੋਣਗੇ। ਆਮ ਇਹਦੇ 'ਚ ਆਪਾਂ ਦੇਖਦੇ ਹਾਂ ਅਦਰ ਟਰਾਲੀਆਂ 'ਚ ਹੁੰਦੇ ਤਿੰਨ ਤੋਂ ਚਾਰ ਹੁੰਦੇ ਆ।
ਅੱਛਾ, ਠੀਕ ਆ, ਪੰਜ ਚੈਨਲ ਤਾਂ ਇਹਦੇ ਵਿਚਾਲੇ।
ਇਹਦੇ ਵਿੱਚ ਵੀ ਆਪਣਾ ਟੈਂਪਰ ਸਰੀਆ ਪਾਇਆ ਹੋਊਗਾ, ਬੁਸ਼ ਲੱਗਾ ਭਾਜੀ ਵਿੱਚ।
ਠੀਕ ਆ,
22 mm ਦਾ ਟੈਂਪਰ ਸਰੀਆ ਪਾਇਆ ਹੋਊਗਾ, ਡਾਲਾ ਜਲਦੀ ਕਿਤੇ ਪਲੇ ਨਹੀਂ ਮਾਰਦਾ।
ਠੀਕ ਆ, ਜਲਦੀ ਕਿਤੇ ਇਹ ਨਹੀਂਗਾ ਕਿ ਢਿੱਲਾ ਜਿਹਾ ਹੋ ਜਾਊਗਾ ਜਾਂ ਖੜਕਣ ਲੱਗ ਪਊ ਜਾਂ ਲੀਕ ਹੋਣ ਲੱਗ ਪਊ।
ਇਹ ਗੰਨੇ ਦੇ ਫਾਰਮਰਾਂ ਵਾਸਤੇ ਸਪੈਸ਼ਲ ਇਹ ਜਿਹੜੀ ਆਪਣੀ ਡਾਲੇ ਵਾਲੀ ਪਾਈਪ ਹੁੰਦੀ ਹੈ ਨਾ ਭਾਜੀ, ਇਹਦੇ ਵਿੱਚ ਕਿਨਾਂ ਦੇ ਨਾ ਜਦੋਂ ਆਪਾਂ ਗੰਨਾ ਲੱਦਿਆ ਹੁੰਦਾ, ਬੰਪਰ ਮਾਰਦੇ ਬਾਰ-ਬਾਰ, ਇਹ ਇਕੱਠੀ ਹੋ ਜਾਂਦੀ ਆ।
ਠੀਕ ਆ, ਠੀਕ ਆ,
ਤੇ ਇਹਦੇ 'ਚ ਆਪਾਂ ਇੱਕ ਇਹਦੇ ਜੋ ਥਰੂ ਆਊਟ ਪੱਤੀ ਪਾ ਦੀ ਆਰ ਪਾਰ, ਜਦੋਂ ਡਾਲਾ ਖੁੱਲਦਾ ਇੱਥੇ ਆ ਜਾਂਦਾ, ਫਿਰ ਟੱਕਰ ਲੱਗ ਜਾਂਦੀ ਹੈ, ਬੈਂਡ ਨਹੀਂ ਜਲਦੀ ਹੁੰਦੀ।
ਠੀਕ ਆ ਜੀ। ਹਾਂ, ਠੀਕ ਆ, ਸਪੋਰਟ ਇਹਦੇ ਵਿੱਚ ਵੀ ਫੁੱਲ ਸਪੋਰਟ ਆ।
ਇਹਦੇ ਵਿੱਚ ਵੀ ਸਪੋਰਟ ਪਾਈ ਹੋਈ ਆ ਪੱਤੀ ਦੀ।
ਠੀਕ ਆ ਬਾਈ, ਯਾਨੀ ਕਿ ਇੱਥੇ ਵੀ ਫੁੱਲ ਕੁਆਲਿਟੀ ਆ।
ਹਾਂਜੀ
ਬਾਹਰੋਂ ਆਪਾਂ ਨੂੰ ਐਂ ਲੱਗਦਾ ਕਿ ਜਿਵੇਂ ਨਾਰਮਲ ਪੈਪ ਹੁੰਦੀ ਆ, ਪਰ ਇਹਦੇ ਵਿੱਚ ਵੀ ਬਾਈ ਹੋਰਾਂ ਦੇ ਪੱਕੇ ਕੰਮ ਕੀਤੇ ਹੋਏ ਆ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਇਧਰਲੇ ਪਾਸੇ ਵੀ ਨਿਗਾਹ ਮਰਾ ਦਈਏ ਤਾਂ ਆਹ ਜਿਹੜਾ ਆਪਣਾ ਡਾਲਾ ਨਵਾਂ ਡਿਜ਼ਾਈਨ ਆ।
ਬਾਕੀ ਇਹਦੇ 'ਚ ਬ੍ਰੇਕ ਰਹੂਗੀ ਭਾਜੀ।
ਠੀਕ ਆ, ਇਹਦੇ ਵਿੱਚ ਕੀ ਰਹੂਗੀ ਇਹਨਾਂ ਵਿੱਚ?
ਹਾਂਜੀ, ਬ੍ਰੇਕ ਵੀ ਹੈਗੀ ਹੈ ਜੀ।
ਠੀਕ ਆ, ਉਹ ਟਰੈਕਟਰ ਨਾਲ ਅਟੈਚ ਹੋ ਜੂ।
ਉਹ ਟਰੈਕਟਰ ਦੀ ਹਾਈਡ੍ਰੋਲਿਕ ਸਿਸਟਮ ਤੋਂ ਲੱਗਦੀ ਬ੍ਰੇਕ,
ਠੀਕ ਆ, ਯਾਨੀ ਕਿ ਇਹ ਨਹੀਂ ਆਪਾਂ ਬਾਈ ਚਾਂਸ ਕਿਸੇ ਢਾਲ ਵਾਲੇ ਥਾਂ ਤੇ ਜਾ ਕੇ ਠੱਲਣਾ ਟਰਾਲਾ ਤੇ ਆਪਾਂ ਨੂੰ ਲੱਗੂ ਕਿ ਟਰੈਕਟਰ ਕੱਲਾ ਕਿਵੇਂ ਠੱਲੂ, ਇਹ ਮਗਰ ਠੱਲ ਦੂਗਾ।
ਡਿਸਟ੍ਰੀਬਿਊਟਰ ਤੋਂ। ਹਾਂਜੀ ਹਾਂਜੀ
ਠੀਕ ਆ, ਤੇ ਬਾਕੀ ਜਿਹੜਾ ਆਪਣਾ ਆ ਲੱਗਿਆ ਬਾਈ, ਇਹ ਵੈਡ ਕੱਟ ਵਾਲਾ ਹਨਾ, ਕੱਟ ਵਾਲੇ ਦੇ ਵਿੱਚ ਥੋੜਾ ਬਾਹਲਾ ਜਿਵੇਂ ਆਪਾਂ ਰੋਕਣਾ ਜਾਂ ਖੋਲਣਾ ਉਸ ਹਿਸਾਬ ਨਾਲ ਕਰ ਸਕਦੇ ਆ।
ਹਾਂਜੀ ਹਾਂਜੀ, ਜਿੱਥੇ ਮਰਜ਼ੀ ਆਪਾਂ ਠੱਲ ਸਕਦੇ ਆ
ਜੇ ਤੁਸੀਂ ਫੁੱਟ ਘੱਟ ਖੋਲਣਾ, 2 ਫੁੱਟ ਖੋਲਣਾ, ਉਸ ਹਿਸਾਬ ਨਾਲ ਆਪਦੇ ਹਿਸਾਬ ਨਾਲ ਮੇਨਟੇਨ ਕਰ ਸਕਦੇ ਆ।
ਵੀ ਨਾਲ ਆਪਾਂ ਨੂੰ ਬੰਦਾ ਨਹੀਂ ਠੱਲਣਾ ਪੈਣਾ ਵੀ ਫੜ ਕੇ ਖੜੋ।
ਸਹੀ ਗੱਲ ਆ ਬਾਈ। ਦੀ ਗੱਲ ਕਰੀਏ ਆਪਾਂ ਇਸ ਟਰਾਲੀ ਦਾ ਸਾਈਜ਼ ਕੀ ਆ ਜੀ?
ਸਾਈਜ਼ ਇਹਦਾ ਭਾਜੀ ਰਹੂਗਾ 24 7, 24 7.75 ਭਾਜੀ, 2 ਫੁੱਟ ਦੀ ਹਾਈਟ ਰਹੂਗੀ।
24, ਠੀਕ ਆ, 24 24 ਲੰਬਾ, 7.75 ਚੌੜਾ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵੀ ਬੈੱਡ ਬਾਈ ਕਿੰਨੇ ਫੁੱਟ ਆ?
ਇਹਦਾ ਬੈੱਡ ਭਾਜੀ ਆਪਾਂ ਰੱਖਿਆ 3.5 ਫੁੱਟ ਦਾ।
3.5 ਫੁੱਟ, 2 ਫੁੱਟੀ ਵਾੜ, 2 ਫੁੱਟੀ ਠੀਕ ਆ, ਪੂਰੀ ਉਸ ਹਿਸਾਬ ਨਾਲ ਹੀ ਰੱਖਿਆ।
ਹਾਂਜੀ ਹਾਂਜੀ, ਵਾੜ ਅਸੀਂ 2 ਫੁੱਟ ਰੱਖਦੇ ਭਾਜੀ, ਡੰਡੇ ਦਾ ਥੱਲੇ।
ਤੇ ਵਜਨ ਦੀ ਗੱਲ ਕਰੀਏ ਤਾਂ ਵਜਨ ਕਿੰਨਾ ਹੋਊਗਾ ਬਈ ਇਹਦਾ?
ਬਾਕੀ ਕਸਟਮਰ ਦੀ ਇੱਛਾ ਜੇ ਅਗਰ। ਵਜਨ ਇਹਦਾ ਭਾਜੀ 75 ਤੋਂ 78 ਕੁਇੰਟਲ ਦੇ ਕਰੀਬ ਹੋ ਜਾਣਾ।
75 ਤੋਂ 78 ਕੁਇੰਟਲ, ਪੂਰਾ ਫੁੱਲ ਨਿੱਗਰ ਆ, ਜਿੰਨਾ ਕਹਿ ਦਈਏ ਉਨਾ ਹੀ ਨਿੱਗਰ ਆ।
ਹਾਂਜੀ ਹਾਂਜੀ।
ਜਿਹੜਾ ਆਪਣਾ ਨਾਲ ਹੀ ਖੜਾ ਵੀ ਇੱਧਰਲੇ ਪਾਸੇ, ਤੇ ਉਹਦਾ ਵਜਨ ਕਿੰਨਾ ਹੋਊਗਾ ਜਿਹੜਾ ਆਪਾਂ
ਉਹਦਾ ਵਜਨ ਤਕਰੀਬਨ ਤਕਰੀਬਨ ਭਾਜੀ 48 ਕੁਇੰਟਲ ਦੇ ਹੈਗਾ।
ਉਸ ਟਰਾਲੇ ਦਾ?
ਹਾਂਜੀ ਹਾਂਜੀ
48, 45 ਤੋਂ 50 ਕੁਇੰਟਲ ਦੇ ਵਿੱਚ ਹੋਊਗਾ, ਕੋਈ 2-3 ਕੁਇੰਟਲ ਇੱਧਰ ਉੱਧਰ ਹੋ ਸਕਦਾ, ਪਰ ਮੇਨ ਇੰਨਾ ਟਾਰਗੇਟ ਲੈ ਕੇ ਚੱਲਦੇ ਆ ਤੁਸੀਂ।
ਹਾਂਜੀ ਭਾਜੀ, ਇੰਨਾ ਵਜਨ ਅਸੀਂ ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਕਰਦੇਗੇ।
ਹਾਂ, ਇੱਕ ਤਾਂ ਬਾਈ ਆਪਦਾ ਮੋਬਾਈਲ ਨੰਬਰ ਬੋਲ ਦਿਓ ਜੀ। ਠੀਕ ਆ, ਮੋਬਾਈਲ ਨੰਬਰ ਦੱਸ ਦਿਓ ਜੀ ਆਪਦਾ।
ਹਾਂਜੀ। 98050 22666, 22666 ਭਾਜੀ।
98050 22668, 22666, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ।
ਹਾਂਜੀ ਹਾਂਜੀ।
ਇਹਨਾਂ ਟਰਾਲਿਆਂ ਦੇ ਵਿੱਚੋਂ ਤੁਸੀਂ ਜਿਹੋ ਜਿਹਾ ਟਰਾਲਾ ਬਣਾਉਣਾ PTO ਵਾਲਾ, ਤੁਸੀਂ ਬਣਾ ਸਕਦੇ ਆ ਜੀ। ਤੇ ਬਾਕੀ ਇਹ ਸੀਗਾ ਸਾਈਜ਼ ਆਪਣਾ
18.5 7.75 ਭਾਜੀ।
18.5 7.75 ਦਾ ਆਹ ਸਾਈਜ਼ ਆ ਜੀ। ਬਾਕੀ ਇਹਦੇ ਵਿੱਚ ਤੁਸੀਂ ਜੇ ਕੋਈ ਚੀਜ਼ ਘਟਾਉਣੀ ਆ ਤਾਂ ਘਟਾ ਵੀ ਸਕਦੇ, ਵਧਾਉਣੀ ਆ ਤਾਂ ਵਧਾ।
ਆਹ PTO trolley ਦਾ ਤੁਸੀਂ ਕੰਮ ਵੇਖ ਲਿਆ। ਬਾਕੀ ਜੇਕਰ ਤੁਸੀਂ ਆਪਣੇ ਕਿਸੇ ਵੀ ਕਾਰੋਬਾਰ ਦੀ ਕੋਈ ਵੀ ਖੇਤੀ ਸਾਧਨ ਵੇਚਣਾ, ਲੈਣਾ, ਖਰੀਦਣਾ ਜਾਂ ਕੋਈ ਟਰੈਕਟਰ ਵੇਚਿਆ ਹੋਇਆ ਲੱਭਣਾ ਤਾਂ ਆਪਣੇ ਚੈਨਲ 'ਤੇ ਐਡ ਕਰਵਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 6239529480 'ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ। ਤੇ ਇਹਨਾਂ ਮੁਕੇਰੀਆਂ ਵਾਲਿਆਂ ਦਾ ਨੰਬਰ ਸਕਰੀਨ ਦੀ ਚੁੰਡ 'ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਹਨਾਂ ਟਰਾਲੀਆਂ ਬਾਰੇ ਹੋਰ ਨੌਲੇਜ ਲੈ ਸਕਦੇ ਆ ਤੇ ਇਹ ਟਰਾਲੀਆਂ ਤੁਸੀਂ ਖਰੀਦ ਸਕਦੇ ਆ ਜੀ। ਧੰਨਵਾਦ।